Sarbjit sangrurvi ਦੀ ਰਚਨਾ। ਫੂਕ ਵਿੱਚ ਆ ਕੇ ਕਈ ਨੇ ਪੈਸਾ ਫੂਕ ਦਿੰਦੇ, ਫੂਕ ਵਿੱਚ ਆ ਕੇ ਕਈ ਨੇ ਪੈਸਾ ਫੂਕ ਦਿੰਦੇ, ਤੇ ਕਈਆਂ ਨੂੰ ਸੰਗਰੂਰ ਵੀ, ਤੇ ਕਈਆਂ ਨੂੰ ਸੰਗਰੂਰ ਵੀ ਪੈਸਾ ਹੈ ਫੂਕ ਦਿੰਦਾ। ਫੂਕ ਵਿੱਚ ਆ ਕੇ ਕਈ ਨੇ ਪੈਸਾ ਫੂਕ ਦਿੰਦੇ, ਫੂਕ ਵਿੱਚ ਆ ਕੇ ਕਈ ਨੇ ਪੈਸਾ ਫੂਕ ਦਿੰਦੇ, ਤੇ ਕਈਆਂ ਨੂੰ ਸੰਗਰੂਰ ਵੀ, ਤੇ ਕਈਆਂ ਨੂੰ ਸੰਗਰੂਰ ਵੀ ਪੈਸਾ ਹੈ ਫੂਕ ਦਿੰਦਾ। ਕੋਈ ਖਰਚਦਾ ਖਰਚਦਾ ਮਰ ਜਾਂਦਾ, ਕੋਈ ਖਰਚਦਾ ਖਰਚਦਾ ਮਰ ਜਾਂਦਾ, ਤੇ ਕੋਈ ਜੋੜਦਾ ਜੋੜਦਾ ਮਰ ਜਾਂਦਾ, ਕੋਈ ਜੋੜਦਾ ਜੋੜਦਾ ਮਰ ਜਾਂਦਾ।